ਔਰ ਅੰਬੇਡਕਰ ਸਾਹਿਬ ਦੀ ਹਰ ਕੀਤੀ ਹੋਈ ਗੱਲ ਤੇ ਤਾਲੀਆਂ ਵਜਾਈਏ। ਅਗਲੇ ਦਿਨ ਕੀ? What is next? ਹੈਗਾ ਕੋਈ ਪਲਾਨ? ਅਗਲੇ ਦਿਨ ਕੀ? ਇਹ ਸਵਾਲ ਮੈਂ ਆਪਣੇ ਆਪ ਤੋਂ ਵੀ ਕਰਦੀ ਹਾਂ ਔਰ ਇਹ ਸਵਾਲ ਕਰਨਾ ਬਹੁਤ ਜ਼ਰੂਰੀ ਹੈ। ਜੋ ਪੰਜਾਬ 'ਚ ਅੱਜ ਹਾਲਾਤ ਹੈ ਨਾ ਔਰ ਜੋ ਕੀਤੇ ਜਾ ਰਹੇ ਨੇ, ਇਹਦੇ ਲਈ ਆਪਾਂ ਨੂੰ ਸੋਚ ਵਿਚਾਰ ਕਰਨ ਦੀ ਲੋੜ ਹੈ। ਔਰ ਡਾਕਟਰ ਰਿਤੂ ਤੁਹਾਡੇ ਵਿੱਚ ਚੱਲ ਕੇ ਆਈ ਹੈ। ਮੈਨੂੰ ਨਹੀਂ ਪਤਾ ਤੁਸੀਂ ਮੈਨੂੰ ਕਿੰਨੇ ਲੋਕੀ ਜਾਣਦੇ ਹੋ ਜਾਂ ਮੇਰਾ ਸੰਘਰਸ਼ ਕਿੰਨੇ ਲੋਕਾਂ ਦੇਖਿਆ ਹੈ, ਪਰ ਜੋ ਵੀ ਮੈਂ ਕੀਤਾ ਜ਼ਿੰਦਗੀ 'ਚ, ਸਿੱਧਾ ਬੋਲਣਾ, ਸਪਸ਼ਟ ਬੋਲਣਾ, ਸਿਰ ਨਹੀਂ ਝੁਕਾਣਾ ਤੇ ਸਮਝੌਤਾ ਨਹੀਂ ਕਰਨਾ, ਇਹ ਚਾਰ ਮੇਰੇ ਸਿਧਾਂਤ ਆ, ਇਹਨਾਂ ਤੇ ਹੀ ਮੈਂ ਚੱਲਦੀ ਹਾਂ। ਔਰ ਇਸੇ ਕਰਕੇ ਮੈਂ ਕਹਿ ਰਹੀ ਹਾਂ ਕਿ ਜਿਹਦੀ ਮੈਂ ਧੀ ਹਾਂ, ਮੈਂ ਧੀ ਹਾਂ ਬਾਬਾ ਸਾਹਿਬ ਦੀ, ਜਿਹਨੇ ਲਿਖਿਆ ਸੰਵਿਧਾਨ। ਔਰ ਉਹ ਬਹੁਤ ਕਲੈਰਿਟੀ ਨਾਲ ਇਹ ਗੱਲ ਦੱਸ ਰਹੀ ਹੈ ਕਿ ਖੌਫ ਦੇਖੋ ਸਾਡੇ ਪੁਰਖਾਂ ਦਾ ਕਿ ਰਾਤ ਦੇ ਅੰਧੇਰੇ ਤੋਂ ਤੁਸੀਂ ਉਹਦੀ ਮੂਰਤੀਆਂ ਤੋਂ ਵੀ ਡਰਦੇ ਹੋ, ਇਸੇ ਕਰਕੇ ਤੁਸੀਂ ਉਹਦੀ ਮੂਰਤੀਆਂ ਤੇ ਅਨਾਪ ਸ਼ਨਾਪ ਲਿਖ ਕੇ ਜਾਂਦੇ ਹੋ। ਆ ਖੌਫ ਹੈ ਤੁਹਾਨੂੰ ਅੰਬੇਡਕਰ ਦਾ, ਕਿਉਂਕਿ ਤੁਸੀਂ ਅੰਬੇਡਕਰ ਤੋਂ ਕੱਲ ਵੀ ਡਰਦੇ ਸੀ, ਤੁਸੀਂ ਅੰਬੇਡਕਰ ਤੋਂ ਅੱਜ ਵੀ ਡਰਦੇ ਹੋ ਔਰ ਤੁਸੀਂ ਆਉਣ ਵਾਲੇ ਟਾਈਮ ਵੀ ਇਦਾਂ ਹੀ ਅੰਬੇਡਕਰ ਤੋਂ ਡਰਦੇ ਰਹਿਣਾ, ਕਿਉਂਕਿ ਅੰਬੇਡਕਰ ਕੋਈ ਬੰਦਾ ਨਹੀਂ ਆ। jai bhim ji. ਭੁਲੇਖਾ ਕੱਢ ਦੋ ਅੰਬੇਡਕਰ ਦਾ, ਭੁਲੇਖਾ ਕੱਢ ਦੋ ਕਿ ਤੁਹਾਨੂੰ ਲੱਗਦਾ ਕਿ ਅੰਬੇਡਕਰ ਦੇ ਬੁੱਤ ਤੋੜੋਗੇ, ਕਿਉਂਕਿ ਇਸ ਦੇਸ਼ ਵਿੱਚ ਜਿੰਨੇ ਗੌਤਮ ਬੁੱਧ ਦੇ, ਸਭ ਤੋਂ ਜ਼ਿਆਦਾ ਇਸ ਦੇਸ਼ ਵਿੱਚ ਮਹਾਤਮਾ ਗੌਤਮ ਬੁੱਧ ਦੇ ਮੂਰਤੀਆਂ ਬੁੱਤ ਲੱਗੇ ਨੇ ਔਰ ਉਸ ਤੋਂ ਵੀ ਜ਼ਿਆਦਾ ਇਸ ਦੇਸ਼ 'ਚ ਬਾਬਾ ਸਾਹਿਬ ਭੀਮ ਰਾਓ ਦੇ ਅੰਬੇਡਕਰ ਦੇ ਬੁੱਤ ਤੋੜੇ ਗਏ ਨੇ। ਔਰ ਦੇਖੋ ਮਜ਼ੇ ਦੀ ਗੱਲ, ਤੁਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਬੁੱਤ ਤੋੜ ਦੋਗੇ, ਅਨਾਪ ਸ਼ਨਾਪ ਲਿਖ ਦੋਗੇ, ਵਿਚਾਰ ਕਿਵੇਂ ਖਤਮ ਕਰੋਗੇ? ਵਿਚਾਰ ਕਿਵੇਂ ਤੋੜੋਗੇ? ਜਿਹੜੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਆਈਡੀਆਜ਼ ਦਾ ਵਿਚਾਰਧਾਰਾ ਹੈ, ਉਹ ਬੁਲਟ ਪ੍ਰੂਫ ਹੈ, ਉਹਨੂੰ ਕੋਈ ਬੰਮ, ਬਰੂਦ, ਗੋਲਾ ਉਡਾ ਨਹੀਂ ਸਕਦਾ, ਖਤਮ ਕਰ ਨਹੀਂ ਸਕਦਾ। ਉਹ ਅੱਜ ਮੇਰੇ 'ਚ ਹੈ, ਇਹਨਾਂ 'ਚ ਹੈ, ਕੱਲ ਇਸ ਜਨਰੇਸ਼ਨ 'ਚ ਆਊਗੀ, ਜਿਹੜੇ ਵੱਡੇ ਬੈਠੇ ਇਹਨਾਂ 'ਚ ਹੈ, ਇਸ ਜਨਰੇਸ਼ਨ 'ਚ ਸਾਡੀ ਆਉਣ ਵਾਲੀ ਨਸਲਾਂ 'ਚ ਚੱਲਦੀ ਜਾਊਗੀ ਔਰ ਉਹ ਕਦੀ ਖਤਮ ਨਹੀਂ ਹੋਣ ਵਾਲੀ। ਔਰ ਇਹੀ ਜੈ ਭਾਰਤ, ਇਹੀ ਸਾਡੇ ਰਹਿਨੁਮਾ ਨੇ। ਅੱਜ ਇਹ ਦੁਰਭਾਗਿਆ ਹੈ ਜਿੰਨਾ ਕਹਿ ਲੋ ਇਸ ਭਾਰਤ ਦੇਸ਼ ਦਾ, ਜਿਹਨੇ ਸਿਰਫ ਉਹਨਾਂ ਨੂੰ ਦਲਿਤਾਂ ਦਾ ਨੇਤਾ ਕਹਿ ਕੇ ਛੱਡਤਾ। ਲੇਕਿਨ ਦੇਖ ਲਓ, ਇਹ ਕਹਿੰਦੇ ਨਾ ਕਲਯੁਗ, ਮੈਨੂੰ ਨਹੀਂ ਪਤਾ ਕਿਹੜਾ ਯੁੱਗ ਤੇ ਕੀ ਕਲਯੁਗ ਹੁੰਦਾ, ਲੇਕਿਨ ਮੈਂ ਕਹਿੰਦੀ ਆ ਕਿ ਇਹ ਉਹ ਯੁੱਗ ਆ ਕਿ ਰਾਸ਼ਟਰਪਤੀ ਤੋਂ ਲੈ ਕੇ, ਪ੍ਰਧਾਨ ਮੰਤਰੀ ਤੋਂ ਲੈ ਕੇ, ਆਪੋਜੀਸ਼ਨ ਪਾਰਟੀ ਤੋਂ ਲੈ ਕੇ, ਅੱਜ ਪੰਜਾਬ 'ਚ ਜਿਹੜੀ ਮੌਜੂਦਾ ਪਾਰਟੀ ਹੈ, ਸਿਰ ਸਾਰੇ ਤੁਸੀਂ ਉਹਦੀ ਫੋਟੋ ਦੇ ਅੱਗੇ ਝੁਕਾ ਰਹੇ ਹੋ। ਇਹ ਤਾਕਤ ਆ ਸਾਡੇ ਅੰਬੇਡਕਰ ਦੀ, ਇਹ ਤਾਕਤ ਆ। ਭਾਵੇਂ ਵੋਟਾਂ ਦੀ ਚੋਰੀ ਕਰਕੇ ਕਹਿ ਲਓ, ਭਾਵੇਂ ਮਜਬੂਰੀ ਕਰਕੇ ਕਹਿ ਲਓ, ਸਿਰ ਤਾਂ ਟੇਕਣਾ ਹੀ ਪੈਣਾ ਹੈ ਉਹਦੇ ਅੱਗੇ। ਤੇ ਇਹ ਤਾਕਤ ਹੈ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ। ਇਸੇ ਕਰਕੇ ਮੈਂ ਬਾਰ-ਬਾਰ ਯੂਥ ਨੂੰ, ਖਾਸ ਕਰ ਯੂਥ ਨੂੰ, ਕਿਉਂਕਿ ਬੀਬੀਆਂ, ਲੇਡੀਜ਼ ਸਭ ਤੋਂ ਵੱਡੀ ਤੁਹਾਡੀ ਰਿਸਪੌਂਸਿਬਿਲਿਟੀ ਹੈ। ਜੇ ਤੁਸੀਂ ਭੁੱਲ ਜਾਓ ਤੇ ਵੀ ਆਰ ਥੈਂਕਲੈਸ। ਅਸੀਂ ਉਹ ਕਹਿੰਦੇ ਨੇ ਨਸ਼ੁਕਰੇ, ਹਿੰਦੀ 'ਚ, ਪੰਜਾਬੀ 'ਚ ਵਰਡ ਹੈ ਨਸ਼ੁਕਰੇ ਹਾਂ ਅਸੀਂ, ਕਿਉਂਕਿ ਬਾਬਾ ਸਾਹਿਬ ਨੇ ਆਪਣੇ ਜਿਹੜੇ ਚਾਰ ਬੱਚੇ ਕੁਰਬਾਨ ਕੀਤੇ ਨੇ, ਉਹ ਸਾਡੇ ਲਈ ਕੀਤੇ, ਉਹ ਇਹਨਾਂ ਲਈ ਕੀਤੇ। ਜਿਹੜੇ ਤੁਸੀਂ ਅੱਜ ਕੁਰਸੀਆਂ ਤੇ ਬੈਠੇ ਹੋ ਨਾ, ਨਹੀਂ ਸੀ ਅਧਿਕਾਰ। ਇਸ ਮੰਚ ਤੇ ਜੋ ਤੁਹਾਡੀ ਧੀ ਆ ਮਾਈਕ ਲੈ ਕੇ ਖੜੀ ਆ ਨਾ, ਨਹੀਂ ਸੀ ਅਧਿਕਾਰ। ਆ ਅੰਬੇਦਕਰ ਨੇ ਆਪਣੇ ਚਾਰ ਬੱਚੇ ਗਵਾ ਕੇ ਮੇਰੇ ਹੱਥ ਮਾਈਕ ਫੜਾਇਆ, ਤੁਹਾਨੂੰ ਕੁਰਸੀ ਦਿੱਤੀ ਬਹਿਣ ਲਈ, ਤੇ ਫਿਰ ਆਪਣੀ ਮੰਤਰੀ ਮੰਡਲ ਚੋਂ ਅਸਤੀਫਾ ਦੇਤਾ ਤੁਹਾਡੇ ਬੀਬੀਆਂ ਦੇ ਅਧਿਕਾਰ ਲਈ ਕਿ ਮੇਰੀਆਂ ਬੇਟੀਆਂ, ਮੇਰਾ ਸਮਾਜ। ਉਦੋਂ ਮੈਂ ਮੰਨੂਗਾ ਤਰੱਕੀ ਕੀਤੀ ਹੈ ਕਿ ਇਸ ਸਮਾਜ ਦੀ ਬੀਬੀਆਂ ਨੇ, ਮਹਿਲਾਵਾਂ ਨੇ, ਔਰਤਾਂ ਨੇ ਕਿੰਨੀ ਤਰੱਕੀ ਕੀਤੀ ਆ। ਤੇ ਇਸ ਕਰਕੇ ਜੇ ਅਸੀਂ ਬੇਸਿਕ ਪ੍ਰਿੰਸੀਪਲਸ ਬਾਬਾ ਸਾਹਿਬ ਦੇ ਸਮਝ ਜਾਈਏ ਤੇ ਬਹੁਤ ਵੱਡੀ ਗੱਲ ਹੈ। ਔਰ ਦੂਜੀ ਗੱਲ ਆ ਰਹੀ ਆ ਮੈਂ, ਬਹੁਤ ਇੰਪੋਰਟੈਂਟ ਗੱਲ ਜੋ ਅੱਜ ਹਾਲਾਤ, ਦੋ ਮਿੰਟ ਮੇਰੀ ਗੱਲ ਧਿਆਨ ਨਾਲ ਸੁਣਨੀ ਆ, ਠੀਕ ਹੈ? ਫਿਰ ਇਕੱਠੇ ਲਾਵਾਂਗੇ ਨਾਰਾ ਨਾਰਾ। ਅੱਜ ਜੋ ਪੰਜਾਬ 'ਚ ਹਾਲਾਤ ਆ, ਇਹ ਬਹੁਤ ਜ਼ਰੂਰੀ ਹੈ ਸੁਣਨਾ। ਜਿਹੜੇ ਵੱਡੇ ਵੱਡੇ ਠਾਕੇ ਮਾਰ ਕੇ ਤੁਸੀਂ ਕਹਿੰਦੇ ਹੋ ਨਾ ਚੌਦਾਂ ਅਪ੍ਰੈਲ ਬਾਬਾ ਸਾਹਿਬ ਦੇ ਗਿਆਰਾਂ ਗਿਆਰਾਂ ਲੱਖ ਰੁਪਇਆ ਦਊਂਗਾ। ਚਲੋ ਵਧੀਆ ਗੱਲ ਇਹ ਹੋ ਗਈ ਕਿ ਅਸੀਂ ਜਾਗਰੂਕ ਹੋ ਗਏ ਸਾਰੇ ਕਿ ਉਹ ਏਜੰਸੀਆਂ ਦਾ ਦਲਾਲ ਕਿਹਨਾਂ ਦਾ ਬੰਦਾ, ਅਸੀਂ ਜਾਗਰੂਕ ਹੋ ਗਏ, ਉਹ ਪੰਨੂ ਕਿਹਨਾਂ ਦਾ ਬੰਦਾ ਸਾਰਿਆਂ ਨੂੰ ਪਤਾ ਲੱਗ ਗਿਆ। ਲੇਕਿਨ ਅੰਬੇਦਕਰ ਅੰਬੇਦਕਰ ਸਾਹਿਬ ਦੇ ਜੋ ਇਹ ਚੀਜ਼ਾਂ ਹੋਈਆਂ, ਅੱਜ ਬਹੁਤ ਭਾਰੀ ਮਨ ਨਾਲ ਇਹ ਮੈਨੂੰ ਨਹੀਂ ਲੱਗਦਾ ਇਹ ਮੌਕਾ ਇੰਨੀ ਜਲਦੀ ਦੁਬਾਰਾ ਵਾਪਸ ਆਊਗਾ ਰੂਬਰੂ ਹੋਣ ਦਾ। ਲੇਕਿਨ ਮੈਂ ਚਾਹ ਰਹੀ ਹਾਂ ਕਿ ਇੱਥੇ ਜੋ ਕੋਈ ਏਜੰਸੀਆਂ ਵਾਲੇ ਵੀ, ਕੋਈ ਲੋਕੀ, ਕੋਈ ਪੁਲਿਸ ਪ੍ਰਸ਼ਾਸਨ, ਕੋਈ ਇਹੋ ਜਿਹਾ ਜੋ ਮਨੂਵਾਦੀ ਵਿਚਾਰਧਾਰਾ ਜਾਂ ਆਪਣੀ ਧੌਣ ਦੇ ਅੰਦਰ ਕਿੱਲਾ ਲੈ ਕੇ ਬੈਠਾ ਹੈ, ਉਹ ਸੁਣ ਲੇ। ਜਿਹੜੇ ਬੱਚੇ ਇੱਥੇ ਅੰਬੇਦਕਰ ਦੇ ਬੈਠੇ ਆ ਨਾ, ਇਹ ਜੋ ਜਨਰੇਸ਼ਨ ਬੈਠੀ ਆ, ਇਹ ਜੋ ਅੱਜ ਆਪਣਾ ਜੋ ਲੈਸਨ ਪੜ੍ਹਿਆ ਉਹਨੂੰ ਰਿਵਾਈਵ ਕਰਨ ਲਈ ਬੈਠੀ ਆ, ਜੋ ਇਹਨਾਂ ਨੂੰ ਲੱਗਦਾ ਕਿ ਅੰਬੇਦਕਰ ਜੋ ਅੰਗਰੇਜ਼ ਕਰਦੇ ਸੀਗੇ, ਕੀ ਕਰਦੇ ਸੀਗੇ? ਡਿਵਾਈਡ ਐਂਡ ਰੂਲ, ਤੋੜੋ ਤੇ ਰਾਜ ਕਰੋ। ਇਹ ਕਾਲੇ ਅੰਗਰੇਜ਼ ਕੀ ਕਰਦੇ ਨੇ? ਡਿਵਾਈਡ, ਡਾਇਵਰਟ ਐਂਡ ਰੂਲ, ਤੁਹਾਨੂੰ ਮੁੱਦਿਆਂ ਤੋਂ ਭਟਕਾ ਦਿਓ। ਬਾਬਾ ਸਾਹਿਬ ਦੀ ਮੂਰਤੀਆਂ, ਇਹਨਾਂ ਨੇ ਪੰਜਾਬ ਵਿੱਚ ਹਾਲਾਤ ਪੈਦਾ ਕਰਨੇ, ਇਹੋ ਜਿਹੀਆਂ ਗੰਦੀਆਂ ਹਰਕਤਾਂ ਕਰਕੇ ਸਿੱਖ ਵਰਸਸ ਦਲਿਤ ਕਰਨਾ, ਇਹਨਾਂ ਨੇ ਸਾਡੇ ਭਾਈਚਾਰੇ ਤੇ ਅਟੈਕ ਕਰਨਾ, ਆਪਾਂ ਨੂੰ ਤੋੜਨ ਦੀ ਕੋਸ਼ਿਸ਼ ਕਰਨੀ, ਇਹੀ ਨੀਤੀ ਆ ਆਰਐਸਐਸ ਦੀ। ਇਹੋ ਜਿਹਾ ਕੰਮ ਕਰਦੀਆਂ ਏਜੰਸੀਆਂ। ਬਟ ਮੈਂ ਤੁਹਾਨੂੰ ਦੱਸ ਕੇ ਜਾ ਰਹੀ ਹਾਂ, ਇਹ ਜੋ ਦਿਹਾੜੇ ਅਸੀਂ ਮਨਾ ਰਹੇ ਨੇ, ਇਹ ਜੋ ਕੰਮ ਅਸੀਂ ਕਰ ਰਹੇ ਹਾਂ, ਜੋ ਬਾਬਾ ਸਾਹਿਬ ਦੀ ਜਯੰਤੀਆਂ ਮਨਾਣਾ, ਕੱਲ ਵਿਸਾਖੀ ਸੀ, ਖਾਲਸਾ ਸਰਜਨ ਦਿਵਸ ਸੀਗਾ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਜਾਇਆ ਸੀਗਾ, ਸਾਡੇ ਗੁਰੂਆਂ ਦੀ ਦੇਣ ਜਿਨ੍ਹਾਂ ਨੇ ਕਿਹਾ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਉਹਨਾਂ ਨੇ ਗਰੀਬਾਂ ਲਈ ਪੰਥ ਤਿਆਰ ਕੀਤਾ, ਗਰੀਬਾਂ ਲਈ ਖਾਲਸਾ ਬਣਾਇਆ, ਦਸਤਾਰਾਂ ਸਜਾਈਆਂ, ਸ਼ਸਤਰ ਦਿੱਤੇ। ਔਰ ਇਹੀ ਸਤਿਗੁਰੂ ਰਵਿਦਾਸ ਜੀ ਨੇ ਕੀਤਾ। ਉਹਨਾਂ ਨੇ ਕਿਹਾ ਬੇਗਮਪੁਰਾ ਰਾਜ ਕੋ ਲਾਊਂ। ਸਾਡੇ ਵਿੱਚ ਕਿੰਨੇ ਆ, ਕਿੰਨੂੰ ਨਹੀਂ ਚਾਹੀਦਾ ਬੇਗਮਪੁਰਾ ਪੰਜਾਬ 'ਚ ਜਾਂ ਭਾਰਤ 'ਚ ਚਾਹੀਦਾ ਬੇਗਮਪੁਰਾ ਖਾਲਸਾ ਰਾਜ? ਬੇਗਮਪੁਰਾ ਰਾਜ ਚਾਹੀਦਾ ਨਾ?
ਉਹਦੇ ਲਈ ਕੰਮ ਕਰਨਾ ਨਾ, ਆਪਾਂ ਨੂੰ ਚਾਹੀਦਾ ਨਾ ਉਹੋ ਜਿਹਾ ਰਾਜ ਜਿਹਦੇ ਕਿਸੇ ਨਾਲ ਵਿਤਕਰਾ ਨਾ ਹੋਵੇ, ਹਰ ਇੱਕ ਪਿਆਰ ਨਾਲ ਰਹੇ, ਹਰ ਇੱਕ ਆਪਣੀ ਰਿਸਪੌਂਸਿਬਿਲਿਟੀ ਸਮਝੇ। ਆਪਾਂ ਨੂੰ ਇਹੋ ਜਿਹਾ ਰਾਜ ਚਾਹੀਦਾ ਨਾ, ਉਹਦੇ ਲਈ ਕੰਮ ਕਰਨਾ ਪੈਣਾ ਹੈ, ਉਹਦੇ ਲਈ ਸਵਾਲ ਕਰਨਾ ਪੈਣਾ ਹੈ, ਉਹਦੇ ਲਈ ਜੋ ਵੀ ਆਪਣੀ ਇੰਡੀਵਿਜੂਅਲ ਰਿਸਪੌਂਸਿਬਿਲਿਟੀ ਹੈ ਉਹ ਪੂਰੀ ਕਰਨੀ ਪੈਣੀ ਹੈ। ਮੈਂ ਨਹੀਂ ਕਹਿੰਦੀ ਤੁਸੀਂ ਸਾਰੇ ਲੱਠ ਚੁੱਕੋ ਤੇ ਲੜਨ ਲਈ ਚਲੋ, ਮੈਂ ਨਹੀਂ ਕਹਿੰਦੀ ਕਿ ਜਿੱਦਾਂ ਮੈਂ ਲੜਾਈ ਲੜੀ ਤੁਸੀਂ ਸਾਰੇ ਆਓ, ਲੇਕਿਨ ਆਪਣਾ ਆਪਣਾ ਥੋੜਾ ਫਰਜ਼ ਤਾਂ ਨਿਭਾਓ, ਆਪਣੀ ਆਪਣੀ ਰਿਸਪੌਂਸਿਬਿਲਿਟੀ ਤਾਂ ਪੂਰੀ ਕਰੋ। ਮੈਨੂੰ ਨਹੀਂ ਸਮਝ ਵਿੱਚ ਆਂਦੀ ਕਿ ਅੱਜ ਆਪਣੇ ਬੱਚੇ, ਆਪਣੀ ਕੌਮ ਕੀ ਕਰ ਰਹੀ ਹੈ। ਵੀਰੇ, ਬਹੁਤ ਆਸਾਨ ਆ ਨਾ ਸੋਸ਼ਲ media ਤੇ ਇੰਸਟਾਗ੍ਰਾਮ ਫੋਲੋ ਕਰਕੇ ਰੀਲਾਂ ਦੇਖਣਾ, ਬਹੁਤ ਆਸਾਨ ਹੈ ਕਿ ਕਿਸੇ ਨੇ ਕੰਟੈਂਟ ਪਾਤਾ, ਕੰਟੈਂਟ ਨੂੰ ਰਿਸੀਵ ਕਰ ਰਹੇ ਹਾਂ, ਬਟ ਅਸੀਂ ਆਪਣੇ ਇਤਿਹਾਸ 'ਚ ਬਹੁਤ ਪਿੱਛੇ ਰਹਿ ਗਏ। ਸਰਕਾਰਾਂ ਹਰ ਟਾਈਮ ਆਪਾਂ ਨੂੰ ਲੁੱਟ ਰਹੀਆਂ ਨੇ। ਜੋ ਇਹ ਭਰਾ ਮੇਰਾ ਇੱਥੇ ਖੜੇ ਆ ਨਾ, ਇਹ ਜੋ ਮੁੱਦੇ ਦੀ ਲੜਾਈ ਲੜ ਰਿਹਾ, ਜੇ ਆਪਾਂ ਆਪਣੀ ਇੰਡੀਵਿਜੂਅਲ ਰਿਸਪੌਂਸਿਬਿਲਟੀ ਸਮਝੀਏ ਨਾ, ਜਦ ਇਹ ਭਰਾ ਤੁਹਾਡੇ ਲਈ ਲੜਾਈਆਂ ਲੜਦਾ ਨਾ, ਕਾਲ ਦਿੰਦਾ ਕਿ ਆ ਜਾਓ ਆਪਣੇ ਹੱਕ ਲੈ ਲਈਏ, ਤੇ ਆਓ ਇਹਦਾ ਸਾਥ ਦਿਓ। ਇਹੋ ਜਿਹੇ ਯੂਥ ਜਿੰਨੇ ਵੀ ਲੜਾਈਆਂ ਲੜ ਰਹੇ ਨੇ ਤੁਹਾਡੇ ਅਧਿਕਾਰਾਂ ਲਈ, ਉਹਨਾਂ ਦੇ ਮੰਗ ਤਾਂ ਲਓ, ਖੋਹ ਤਾਂ ਲਓ, ਕੋਈ ਅਹਿਸਾਨ ਥੋੜੀ ਕਰ ਰਹੀ ਹੈ। ਅੱਜ ਮੈਂ ਦੇਖ ਰਹੀ ਹਾਂ ਮੌਜੂਦਾ ਪੰਜਾਬ ਦੀ ਸਰਕਾਰ ਦੇ ਵਿੱਚ ਜਿਹੜਾ ਅਰਵਿੰਦ ਕੇਜਰੀਵਾਲ ਬੈਠਿਆ ਹੈ, ਉਹ ਕਹਿ ਰਿਹਾ ਹੈ ਠਾਕੇ ਮਾਰ ਮਾਰ ਕੇ ਜ਼ੋਰ ਦੇ ਕਿ ਦੇਖੋ ਅਸੀਂ ਰਿਜ਼ਰਵੇਸ਼ਨ ਲਾਗੂ ਕਰਤਾ, ਅਸੀਂ ਬਾਰ ਕਾਉਂਸਲ 'ਚ ਜਿਹੜੇ ਸਰਕਾਰੀ ਵਕੀਲ ਬਣਾਣੇ, ਪਹਿਲੀ ਐਸੀ ਸਰਕਾਰ ਹੈ ਜੋ ਦੇਤਾ। ਸਾਡਾ ਸਭ ਕੁਝ ਖੋਹ ਲਿਆ ਹੈ, ਤੂੰ ਅਹਿਸਾਨ ਨਹੀਂ ਕੀਤਾ। ਅੰਬੇਦਕਰ ਸਭ ਕੁਝ ਦੇ ਕੇ ਗਿਆ, ਤੁਸੀਂ ਲਾਗੂ ਹੀ ਨਹੀਂ ਕੀਤਾ। ਕਿਸੇ ਵੀ ਸਰਕਾਰ ਨੇ ਸਾਡੇ ਹੱਕ ਅਧਿਕਾਰ ਲਾਗੂ ਹੀ ਨਹੀਂ ਕੀਤੇ, ਸਾਡਾ ਰਿਜ਼ਰਵੇਸ਼ਨ ਲਾਗੂ ਨਹੀਂ ਕੀਤਾ, ਸਾਡੀ ਕੋਈ ਚੀਜ਼ ਯੂਨੀਵਰਸਿਟੀ ਦੇ ਵਿੱਚ ਬੱਚੇ ਪੜ੍ਹ ਰਹੇ ਨੇ, ਬੈਕਲੌਗ ਨਹੀਂ ਦਿੱਤਾ, ਕਿਤੇ ਵੀ ਸਾਡੀ ਰਿਪਰੈਜ਼ੈਂਟੇਸ਼ਨ ਨਹੀਂ ਹੈਗੀ। ਔਰ ਜਿਹੜੇ ਸਾਡੇ ਸਮਾਜ ਦੇ ਇੱਕ ਸੌ ਇਕੱਤੀ ਐਮਐਲਏ ਐਮਪੀ ਦਲਾਲ ਬਣ ਕੇ ਬੈਠੇ ਹੈ, ਇੱਕ ਤੁਹਾਡੇ ਇੱਥੇ ਵੀ ਨੇੜੇ ਹੀ ਰਹਿੰਦਾ ਆਰਐਸਐਸ ਬੀਜੇਪੀ ਦਾ। ਜਦ ਵੀ ਪੰਜਾਬ 'ਚ ਕੋਈ ਇਹੋ ਜਿਹੀ ਘਟਨਾ ਹੁੰਦੀ ਆ, ਧਿਆਨ ਰੱਖਿਓ, ਦੱਸ ਕੇ ਜਾ ਰਹੀ ਹਾਂ, ਜਦ ਵੀ ਪੰਜਾਬ 'ਚ ਕਿਤੇ ਵੀ ਕੋਈ ਬੁੱਤ ਤੋੜਿਆ ਜਾਊਗਾ, ਸਭ ਤੋਂ ਪਹਿਲੇ ਉਹਦਾ ਟਵੀਟ ਆਊਗਾ, ਸਭ ਤੋਂ ਪਹਿਲੇ ਉਹ ਟਵੀਟ ਕਰੂਗਾ। ਮੈਂ ਸਮਝ ਗਈ ਨਾ, ਬੋਲਣ ਦੀ ਗੱਲ ਨਹੀਂ ਹੈਗੀ। ਸਭ ਤੋਂ ਪਹਿਲੇ ਪੁਲਿਸ ਨੂੰ ਉਹ ਕਹੂਗਾ ਕਿ ਮੈਂ ਟੁਕੜੇ ਟੁਕੜੇ ਕਰ ਦੂੰਗਾ, ਕਰ ਦੂੰਗਾ, ਵੱਢ ਦੂੰਗਾ। ਬਈ ਤੂੰ ਕਰਾਉਣ ਵਾਲਾ, ਤੇਰੀ ਏਜੰਸੀਆਂ ਕਰਾਉਣ ਵਾਲੀ, ਕਿਹਨੂੰ ਮੂਰਖ ਬਣਾ ਰਿਹਾ? ਆਪਾਂ ਨੂੰ ਸਾਰਾ ਪਤਾ। ਸੋ ਇਸ ਕਰਕੇ ਜਦ ਤੱਕ ਅਸੀਂ ਸਵਾਲ ਨਹੀਂ ਕਰਾਂਗੇ, ਇੱਕ ਨਹੀਂ ਹੋਵਾਂਗੇ, ਚਲਾਕੀਆਂ ਨਹੀਂ ਫੜਾਂਗੇ, ਤੇ ਕਿਸੇ ਨੇ ਤੁਹਾਡੇ ਹੱਥ ਦੇ ਅੰਦਰ ਨਹੀਂ ਆਣਾ, ਤੁਹਾਡੇ ਹੱਕ ਖਾਣੇ ਹੀ ਖਾਣੇ ਆ। ਸੋ ਬਾਬਾ ਸਾਹਿਬ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਨੇ ਕਿਹਾ ਸੀਗਾ, ਆਪਣੀ ਹੱਕ ਹਿੱਸੇਦਾਰੀ ਦੀ ਲੜਾਈ ਆ, ਔਰ ਉਸ ਤੋਂ ਵੀ ਵੱਡੀ ਉੱਪਰ ਕਿਹਦੀ ਲੜਾਈ ਹੈ? ਮਾਨ ਸਨਮਾਨ ਦੀ। ਜਿੱਥੇ ਮਾਨ ਸਨਮਾਨ ਨਹੀਂ, ਉੱਥੇ ਜਾਣਾ ਨਹੀਂ, ਉੱਥੇ ਜਾਣਾ ਨਹੀਂ। ਇਹੀ ਸਭ ਤੋਂ ਵੱਡਾ ਆਪਣਾ ਪ੍ਰਣ ਹੋਣਾ ਚਾਹੀਦਾ। ਮੈਂ ਜਿੰਨੀਆਂ ਵੀ ਜੋ ਵੀ ਚੀਜ਼ਾਂ ਮੈਂ ਸਿੱਖੀਆਂ, ਮੈਂ ਚਾਹ ਰਹੀ ਹਾਂ ਕਿ ਅੱਗੇ ਅਸੀਂ ਵਧੀਆ ਵੱਧ ਚੜ੍ਹ ਕੇ ਲੜਾਈ ਲੜੀਏ। ਕੋਈ ਵੀ ਪੰਜਾਬ 'ਚ ਆ ਗਿਆ ਹੁੱਲੜਬਾਜੀ ਕਰਨ ਵਾਲਾ, ਅਸੀਂ ਯੂਥ ਚੁੱਕ ਕੇ ਉਹਦੇ ਮਗਰ। ਇਹ ਨਹੀਂ ਦੇਖਣਾ ਕਿ ਇਹ ਕੀ ਕਹਿ ਰਿਹਾ, ਇਹ ਨਹੀਂ ਦੇਖਣਾ ਕਿ ਬਾਬਾ ਸਾਹਿਬ ਦੇ ਬਾਰੇ ਕੀ ਸੋਚ ਰੱਖ ਰਿਹਾ, ਇਹ ਨਹੀਂ ਦੇਖਣਾ ਕਿ ਸੰਵਿਧਾਨ ਦੇ ਬਾਰੇ ਕੀ ਸੋਚ ਰੱਖ ਰਿਹਾ। ਅੱਜ ਕੀ ਹੋ ਰਿਹਾ? ਇੱਕ ਮਿੰਟ ਲੈ ਲਾ।
ਬੜਾ ਜ਼ਰੂਰੀ ਹੈ ਤੁਹਾਨੂੰ ਸਮਝਾਉਣਾ। ਅੱਛਾ, ਮੈਂ ਦਸ ਮਿੰਟ ਲੈ, ਟੈਨਸ਼ਨ ਨਾ ਲਓ। ਸੰਵਿਧਾਨ ਦੇ ਵਿੱਚ ਇਹ ਜਿੰਨੀਆਂ ਵੀ ਲੇਡੀਜ਼ ਬੈਠੀਆਂ ਨੇ ਔਰ ਜਿੰਨਾ ਵੀ ਯੂਥ ਹੈ, ਵੀਰੇ ਧਿਆਨ ਨਾਲ, ਇੱਕ ਮਿੰਟ, ਇੱਧਰ ਉੱਧਰ ਨਹੀਂ। ਤੁਹਾਨੂੰ ਤੁਸੀਂ ਦੇਖਿਆ ਹੋਣਾ ਕਿ ਪੰਜਾਬ 'ਚ ਬਹੁਤਾ ਰੋਲਾ ਪਾਇਆ ਜਾਂਦਾ ਹੈ। ਇਹ ਵੀਡੀਓ ਰਿਕਾਰਡ ਕਰ ਲਿਓ, ਔਨ ਰਿਕਾਰਡ ਰੱਖ ਲਿਓ। ਔਰ ਮੈਂ ਬਾਰ-ਬਾਰ ਕਹਿ ਕੇ ਆਈ ਹਾਂ, ਜੇ ਹੈ ਹਿੰਮਤ ਤੇ ਜਦ ਪੜਿਆ ਸੰਵਿਧਾਨ, ਚਲ ਸੰਵਿਧਾਨ ਤੇ ਬਹੁਤ ਬੰਦ ਹੋ ਗਿਆ, ਸੰਵਿਧਾਨ ਤਾਂ ਬਹੁਤ ਦੂਰ ਦੀ ਗੱਲ ਹੈ, ਇੰਨੀ ਬਸ ਦੀ ਨਹੀਂ ਹੈਗੀ ਤੁਹਾਡੇ ਪੜ੍ਹਨਾ। ਅੰਬੇਡਕਰ ਇੱਕ ਹੀ ਸੀਗਾ, ਉਹੀ ਜੰਮਿਆ ਜਿਹਨੇ ਲਿਖਿਆ। ਬਟ ਜੇ ਥੋੜਾ ਵੀ ਗਿਆਨ ਹੈਗਾ, ਸੰਵਿਧਾਨ ਦੇ ਦੋ ਜਾਂ ਚਾਰ ਪੰਨੇ ਪੜ੍ਹ ਲਓ। ਓਪਨ ਚੈਲੰਜ ਕਰ ਰਹੀ ਹਾਂ, ਪੱਚੀ ਵੀਹ ਧਾਰਾ ਕਿਹਨੇ ਕਿਹਨੇ ਸੁਣਿਆ ਪੱਚੀ ਵੀਹ ਧਾਰਾ ਦਾ ਰੋਲਾ ਬਾਈ? ਹੱਥ ਖੜਾ ਕਰਕੇ ਦੱਸਿਓ, ਸੰਵਿਧਾਨ ਦੀ ਪੱਚੀ ਵੀਹ ਧਾਰਾ ਹੈ?
ਸਾਰਿਆਂ ਨੂੰ ਪਤਾ ਹੀ ਹੈ।
ਪਤਾ ਹੀ ਹੈ ਨਾ ਸੰਵਿਧਾਨ ਦੀ ਬੱਚੀ। ਕਹਿੰਦੇ ਜੀ ਸੰਵਿਧਾਨ ਬੜਾ ਮਾੜਾ ਹੈ, ਸੰਵਿਧਾਨ 'ਚ ਸਿੱਖਾਂ ਨੂੰ ਅਧਿਕਾਰ ਨਹੀਂ ਦਿੱਤਾ। ਅੰਬੇਦਕਰ ਨੇ ਕਿਹਾ ਜੀ ਸਿੱਖਸ ਔਰ ਅਸੀਂ ਕਹਿੰਦੇ ਕਿ Sikhs are not Hindu, Ambedkar ਨੇ ਸਿੱਖਾਂ ਨੂੰ ਹਿੰਦੂ ਕਹਿਤਾ। ਉਹ ਕਾਹਨੂੰ ਝੂਠ ਮਾਰਦੇ ਹੋ, ਕਾਹਨੂੰ ਬੇਮਤਲਬ ਦੀ ਭਕਾਰੀਆਂ ਮਾਰਦੇ ਹੋ? ਉਹ ਪਹਿਲੇ ਪੜ੍ਹ ਲਓ। ਇਸੇ ਕਰਕੇ ਜੇ ਪੜ੍ਹਿਆ ਹੁੰਦਾ ਨਾ, ਇਸੇ ਕਰਕੇ ਇਸ ਭਾਰਤ ਚ ਦੇਸ਼ 'ਚ ਅੰਬੇਦਕਰ ਇੱਕ ਹੀ ਸੀਗਾ, ਦੂਜਾ ਨਹੀਂ ਬਣਿਆ। ਜੇ ਦਮ ਹੁੰਦਾ ਤੇ ਸੰਵਿਧਾਨ ਲਿਖ ਲੈਂਦੇ ਤੁਸੀਂ, ਫਿਰ ਕਿਉਂ ਭੱਜ ਗਏ? ਪੱਚੀ ਵੀਂ ਧਾਰਾ ਜੋ ਸੰਵਿਧਾਨ ਦੀ ਹੈਗੀ ਹੈ, ਤੁਹਾਨੂੰ ਦੱਸਣਾ ਜ਼ਰੂਰੀ ਆ। ਵੀਡੀਓ ਰਿਕਾਰਡ ਕਰਕੇ ਲੈ ਕੇ ਜਾਇਓ ਔਰ ਵੀਡੀਓ ਸੁਣਿਓ। ਪੱਚੀ ਵੀਂ ਧਾਰਾ ਸੰਵਿਧਾਨ ਦੀ ਸਿੱਧਾ ਕਹਿੰਦੀ ਆ ਕਿ ਸਿੱਖ ਧਰਮ ਇੱਕ ਅੱਡ ਧਰਮ ਹੈ ਔਰ ਪਹਿਲਾ ਅਨੋਖਾ ਇੱਕ ਐਸਾ ਧਰਮ ਹੈ ਜਿਹਨੂੰ ਸੰਵਿਧਾਨ ਅਧਿਕਾਰ ਦਿੰਦਾ ਹੈ ਕਿਰਪਾਨ ਪਾਉਣ ਦਾ ਤੇ ਰੱਖਣ ਦਾ। The wearing and carrying of kirpan shall be deemed in the profession of the Sikh religion. ਆਪ ਸਿੱਖ ਧਰਮ ਨੂੰ ਸਭ ਤੋਂ ਜ਼ਿਆਦਾ ਅਹਿਮੀਅਤ ਜੋ ਦਿੱਤੀ ਹੈ ਸੰਵਿਧਾਨ ਦੇ ਵਿੱਚ ਦਿੱਤੀ ਹੈ ਲਿਖ ਕੇ ਸਿੱਖ ਧਰਮ, ਫਿਰ ਕਿੱਦਾਂ ਕਹਿ ਲਓ? ਔਰ ਜਿਹੜੇ ਇਹ ਕਹਿੰਦੇ ਨਾ ਕਿ ਸੰਵਿਧਾਨ ਦੇ ਵਿੱਚ ਲਿਖਿਆ ਕੇਸਾਧਾਰੀ ਹਿੰਦੂ, ਗੂਗਲ ਖੋਲ ਕੇ ਦੇਖੋ। ਉੱਥੇ ਜਦ ਤੁਸੀਂ ਲਿਖੋਗੇ ਨਾ, ਲਿਖਣਾ ਇਸ ਤੋਂ ਬਾਅਦ ਜਾ ਕੇ, ਮੂਰਖ ਨਹੀਂ ਬਣਨਾ ਇਹਨਾਂ ਤੋਂ, ਕਿਉਂਕਿ ਜਿਹੜੇ ਝੂਠ ਦਾ ਪ੍ਰਚਾਰ ਕਰਦੇ, ਸਾਰਾ media ਉਹਨਾਂ ਨੂੰ ਕਵਰ ਕਰ ਕਰਕੇ ਝੂਠ ਦੱਸਦਾ। ਜਦ ਤੁਸੀਂ ਪਾਓਗੇ ਨਾ ਕੇਸਾਧਾਰੀ ਹਿੰਦੂ ਵਰਡ ਗੂਗਲ ਤੇ, ਤੇ ਉਹ ਕਹੇਗਾ ਕਿ ਕੇਸਾਧਾਰੀ Hindu word is a term which is being coined by R S S, Rashtriya Swayam Sangh. R S S ਨੇ ਟਰਮ ਦਿੱਤੀ ਹੈ, ਬਾਬਾ ਸਾਹਿਬ ਨੇ ਨਹੀਂ ਦਿੱਤੀ। ਸੰਵਿਧਾਨ ਦੇ ਅੰਦਰ ਕਿਤੇ ਨਹੀਂ ਲਿਖਾ ਸਿੱਖ ਹਿੰਦੂ ਹੈ। ਸੰਵਿਧਾਨ ਦੇ ਅੰਦਰ ਕਿਤੇ ਨਹੀਂ ਲਿਖਿਆ ਕੇਸਾਧਾਰੀ ਹਿੰਦੂ। ਸੰਵਿਧਾਨ ਦੇ ਅੰਦਰ ਕਿਤੇ ਨਹੀਂ ਲਿਖਿਆ ਕਿ ਸਿੱਖ ਹਿੰਦੂ ਧਰਮ ਦੀ ਅੰਦਰ ਆਂਦਾ ਹੈ। ਬਾਬਾ ਸਾਹਿਬ ਨੇ ਠੋਕ ਵਜਾ ਕੇ ਹਮੇਸ਼ਾ ਕਿਹਾ, ਸਿੱਖ ਜਿਹੜੇ ਹੈਗੇ ਹਿੰਦੂ ਧਰਮ ਦਾ ਹਿੱਸਾ ਨਹੀਂ ਹੈ, ਸਿੱਖ ਇੱਕ ਅੱਡ ਧਰਮ ਹੈਗਾ ਔਰ ਉਹਨੂੰ ਉਹਦੇ ਸਭ ਤੋਂ ਜ਼ਿਆਦਾ ਦਰਜਾ ਸਿੱਖ ਧਰਮ ਨੂੰ ਦਿੱਤਾ। ਜੈ ਭੀਮ, ਜੈ ਭਾਰਤ। ਇਹ ਹੈ ਡਾਕਟਰ ਅੰਬੇਡਕਰ ਦੀ ਦੇਣ ਔਰ ਓਪਨ ਚੈਲੰਜ ਆ ਪੂਰਾ। ਐਕਸੈਪਟ ਕਰਨਾ ਹੋਏ ਤੇ ਕਰ ਲਿਓ, ਡਿਬੇਟ ਲਈ ਜਗ੍ਹਾ ਤੁਹਾਡੀ, ਅਸੀਂ ਪਹੁੰਚ ਜਾਵਾਂਗੇ। ਔਰ ਇਸੇ ਕਰਕੇ ਮੈਂ ਇਹ ਚੀਜ਼ ਕਹਿਣੀ ਆ ਕਿ ਪੜ੍ਹਨਾ ਬਹੁਤ ਜ਼ਰੂਰੀ ਹੈ, ਵਰਨਾ ਜੋ ਝੂਠੇ ਲੋਕੀ ਤੁਹਾਨੂੰ ਇਹ ਕਹਿਣਗੇ ਤੇ ਤੁਸੀਂ ਮੰਨਦੇ ਜਾਓਗੇ। ਮਾਤਾ ਸਾਵਿਤਰੀ ਬਾਈ ਫੂਲੇ ਜੀ ਪਤਾ ਕਿਸੇ ਨੂੰ ਕੌਣ ਸੀਗੇ? ਕੌਣ ਸੀਗੇ?
ਹੈ ਭਾਰਤ ਦੀ ਪਹਿਲੀ ਮਹਿਲਾ ਟੀਚਰ ਜੋਤੀਬਾ ਫੂਲੇ ਜੀ ਦਾ ਜਨਮ ਦਿਹਾੜਾ ਹੋਇਆ ਗਿਆਰਾਂ ਗਿਆਰਾਂ ਤਰੀਕ ਨੂੰ। ਮਾਂ ਉਹਨਾਂ ਦੀ ਉਹਨਾਂ ਦੀ ਵਾਈਫ ਸੀਗੇ ਸਾਵਿਤਰੀ ਬਾਈ ਫੂਲੇ ਜੀ। ਉਹਨਾਂ ਨੇ ਬਹੁਤ ਖੂਬਸੂਰਤ ਇੱਕ ਗੱਲ ਕਹੀ ਸੀ। ਤੁਹਾਨੂੰ ਪਤਾ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਕੌਣ ਹੈ? ਕੌਣ ਹੈ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ? ਅਗਿਆਨਤਾ, ਅਗਿਆਨਤਾ, ਅਗਿਆਨਤਾ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਹੈ। ਜੇ ਤੁਸੀਂ ਪੜ੍ਹੋਗੇ ਨਾ, ਤੇ ਫਿਰ ਜੇ ਤੁਹਾਡੇ ਸਾਹਮਣੇ ਕੋਈ ਮੂਰਖ ਬਣਾ ਲਈ ਤੁਹਾਨੂੰ ਸਵਾਲ ਕਰੂਗਾ ਨਾ, ਛਾਤੀ ਠੋਕ ਕੇ ਆਰਗੂਮੈਂਟ ਕਰੋਗੇ, ਤਦ ਨਹੀਂ ਤੁਸੀਂ ਕਿਸੇ ਦੀ ਗੱਲਾਂ 'ਚ ਆਓਗੇ। ਤੇ ਵੀਰੇ, ਮੈਂ ਨਹੀਂ ਕਹਿੰਦੀ ਕਿ ਜਾ ਕੇ ਹੁਣ ਐਡਮਿਸ਼ਨਾਂ ਲੈ ਲਓ ਤੇ ਪੜ੍ਹੋ, ਲੇਕਿਨ ਸੋਸ਼ਲ ਮੀਡੀਆ ਦਾ ਜੋ ਤੁਸੀਂ ਯੂਜ਼ ਕਰਦੇ ਹੋ, ਬਹੁਤ ਗਿਆਨ ਪਿਆ ਹੈ। ਬਾਬਾ ਸਾਹਿਬ ਦੇ ਬਾਰੇ ਪੜ੍ਹੋ, ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੇ ਸੰਘਰਸ਼ ਨੂੰ ਯਾਦ ਕਰੋ, ਉਹਨਾਂ ਨੂੰ ਪੜ੍ਹੋ, ਉਹਨਾਂ ਤੋਂ ਸਿੱਖੋ, ਫਿਰ ਮੈਨੂੰ ਵੀ ਬਲ ਮਿਲੂਗਾ। ਮੇਰੇ ਨਾਲ ਵੀ ਜਿੱਥੇ ਅੱਜ ਮੇਰੇ ਵੀਰ ਖੜੇ ਨੇ, ਇਦਾਂ ਮੈਂ ਖੜੀ ਹੋਵਾਂਗੀ, ਮੇਰੇ ਨਾਲ ਵੀ ਬਥੇਰੀਆਂ ਰਿਤੂ ਸਿੰਘ ਖੜੀ ਹੋਣਗੀਆਂ ਇੱਥੇ ਮੇਰਾ ਸਪੋਰਟ ਕਰਨ ਲਈ, ਮੇਰਾ ਸਾਥ ਦੇਣ ਲਈ। ਔਰ ਮੈਂ ਪੰਜਾਬ ਬਚਾਉਣਾ ਕਿ ਨਹੀਂ ਬਚਾਉਣਾ? ਚੋਰਾਂ ਤੋਂ, ਏਜੰਸੀਆਂ ਤੋਂ ਪੰਜਾਬ ਬਚਾਉਣਾ ਤੇ ਹੱਥ ਖੜਾ ਕਰੋ। ਬੇਗਮਪੁਰਾ ਰਾਜ ਲਿਆਣਾ ਕਿ ਨਹੀਂ ਲਿਆਣਾ? ਸੰਵਿਧਾਨ ਬਚਾਉਣਾ ਹੈ ਨਾ? ਪੰਜਾਬ ਬਚਾਉਣਾ? ਪੱਕੀ ਗੱਲ? ਤੇ ਜ਼ੋਰ ਦਾ ਕਹੋ, ਜੈ ਭੀਮ, ਜੈ ਭੀਮ, ਜੈ ਸੰਵਿਧਾਨ, ਜੈ ਸੰਵਿਧਾਨ। ਇਹਨੇ ਸ਼ਬਦਾਂ ਨਾਲ ਮੈਂ ਹੁਣ ਇੱਥੇ ਹੀ ਆਪਣੀ ਗੱਲ ਨੂੰ ਖਤਮ ਕਰਾਂਗੀ ਔਰ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ, ਤੁਸੀਂ ਮੈਨੂੰ ਇੰਨੇ ਪਿਆਰ ਨਾਲ ਸੁਣਿਆ ਔਰ ਉਮੀਦ ਕਰਦੀ ਹਾਂ ਕਿ ਮੇਰੀ ਥੋੜੀ ਬਹੁਤੀ ਵੀ ਗੱਲ ਜੇ ਤੁਹਾਨੂੰ ਸਮਝ ਆਈ ਹੋ ਤੇ ਸਮਝ ਲਓ, ਜੇ ਕੋਈ ਭੁੱਲ ਚੁੱਕ ਹੋਗੀ ਤੇ ਮਾਫ ਕਰ ਦਿਓ। ਤੁਹਾਡੀ ਬੇਟੀ ਆ, ਜੋ ਵੀ ਕਹਿ ਦੋਗੇ ਸਵੀਕਾਰ ਹੈ। ਜੈ ਭੀਮ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ dr ritu singh ਉਹਨਾਂ ਦਾ। ਪਰ ਮੇਰੀ ਬੇਨਤੀ ਹੈ ਕਿ ਤੁਸੀਂ ਪ੍ਰੋਗਰਾਮ ਬੰਦ ਕਰਨਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।